ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚ ਚੁੱਕੇ ਹਾਂ ਆਪਾਂ ਮਿੱਤਰੋ ਪਿੰਡ ਮਾਣੂਕੇ ਗਿੱਲ ਦੇ ਵਿੱਚ। ਤੇ ਮਾਣੂਕੇ ਗਿੱਲ ਪਿੰਡ ਦੇ ਵਿੱਚ ਵੀਰ ਦੇ ਕੋਲੇ, ਜਿਹਦੇ ਕੋਲੇ ਪਹੁੰਚੇ ਆ ਨਾ ਵੀਰੇ, ਵੀਰ ਦੇ ਕੋਲੇ ਆ ਦੋ ਬੂਰੀਆਂ ਕੱਟੀਆਂ, ਇੱਕ ਬੂਰੀ ਨੀਲੀ ਰਾਵੀ ਦੀ ਟੇਢੇ ਕੱਟ ਦੇ ਵਿੱਚ ਤੇ ਇੱਕ ਹੈਗੀ ਆ ਕੱਲੀ ਪੂਰੀ। ਹੁਣ ਗੱਲ ਇਹ ਆ ਵੀ ਕੱਟੀਆਂ ਦੇ ਭਾਅ ਕਰਾ ਦੇਣੇ ਆ ਬਿਲਕੁਲ ਲੈਣ ਦੇਣ ਵਾਲੇ, ਕੱਟੀਆਂ ਦਿਖਾ ਦੇਣੀਆਂ ਤੁਹਾਨੂੰ ਚੰਗੀਆਂ ਤੇ ਫਿਰ ਤਾਂ ਬਾਈ ਵਿਕਣੀਆਂ ਵਿਕਣੀਆਂ। ਜੋੜਾ ਲੈ ਦੇਣਾ ਤੁਹਾਨੂੰ ਆਪਾਂ, ਪਹੁੰਚ ਕਰਾ ਦੇਣੀ ਹੈ ਕੱਲੀ ਕੱਲੀ ਦਾ ਬਾਈ ਰੇਟ ਭਰਨਾ ਪਊਗਾ, ਕਿਰਾਇਆ ਤੋਂ ਵੱਡਾ ਹੋਊਗਾ। ਆਜੋ ਵੀਰ ਨਾਲ ਮਿਲਦੇ ਆ, ਰੇਟ ਹੋਣਗੇ ਬਾਈ ਛੋੜ ਤੇ ਛੱਪੇ ਵਾਲੇ, ਬਾਹਲਾ ਬੁਲਾ ਨਹੀਂ ਹੋਊਗਾ ਵੀ ਜੇ ਮੰਗਿਆ ਜਿੰਨਾਂ ਦੇ ਦਸ ਹਜ਼ਾਰ ਘੱਟ ਜੂ ਜਾਂ ਵੀਰਾ ਪੰਜ ਛੋੜ ਕਰੂਗਾ, ਉਹ ਜਿੰਨੀ ਮਰਜ਼ੀ ਕਰਦੇ ਬਾਈ, ਉਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੰਨੀ ਕਰਾਉਣ ਦੀ ਜ਼ਬਾਨ ਫਿਲ ਕਰਦੇ ਆ। ਆਓ ਕਰਦੇ ਵੀਰੇ ਨਾਲ ਗੱਲਬਾਤ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਸੁਣਾ।
ਜਮਾਂ ਸਰੀਕ ਸਾਹਿਬ।
ਪਹਿਲਾਂ ਵਾਲੀਆਂ ਦੋ ਕੱਟੀਆਂ ਕਿਵੇਂ ਰਹੀਆਂ?
ਬਹੁਤ ਵਧੀਆ ਰਿਸਪੌਂਸ।
ਹਜੇ ਵੀ ਆਈ ਜਾਂਦੀਆਂ ਫੋਨ?
ਬਹੁਤ ਯਾਰ ਚੱਕੇ ਨਹੀਂ ਜਾਂਦੇ।
ਕਿਹੜੇ ਏਰੀਏ 'ਚ ਭੇਜਦੇ ਹੋ?
ਉਹ ਫਾਜ਼ਿਲਕੇ ਰਿਕਾਰਡ।
ਫਾਜ਼ਿਲ ਇੱਧਰ ਭੇਜੀਆਂ ਇਹ ਬਾਰਡਰ ਤੇ।
ਹਾਂਜੀ ਹਾਂਜੀ।
ਅੱਛਾ, ਅੱਜ ਹੈਗੀਆਂ ਬੂਰੀਆਂ, ਅੱਜ ਤਾਂ ਫਿਰ ਕੁਆਲਿਟੀ ਲੱਗ ਹੀ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬੂਰੀ ਦੀ ਜਿਹੜੀ ਕੱਟੀ ਮੂਹਰਲੇ ਟੇਢੇ ਕੱਟ ਲਈ ਕਿੰਨੇ ਚਿਰ ਦੀ ਹੈ ਵੀਰੇ?
ਇਹ ਬਾਈ ਹੋਊਗੀ ਯਾਰ ਨੌ ਦਸ ਮਹੀਨੇ ਦੀ।
ਨੌ ਦਸਾਂ ਮਹੀਨਿਆਂ ਦੀ, ਚਾਰੇ ਪੈਰਾਂ ਦੇ ਨਿਸ਼ਾਨ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ, ਕੱਟੀ ਚੰਗੀ ਬਹੁਤ ਆ ਵੀਰੇ। ਘਰੋਂ ਲਈ ਹੈ ਕਿਸੇ ਤੋਂ ਕਿ ਫਾਰਮ ਫੂਰਮ ਚੋਂ ਆਈ ਹੈ?
ਇਹ ਵੀਰੇ ਖੁੱਲਾ ਸੀਗਾ ਉਹਨਾਂ ਦਾ ਜੁਗਾੜ, ਮੱਝਾਂ ਮੁੱਝਾਂ ਖੁੱਲੀਆਂ ਰੱਖੀਆਂ ਸੀਗੀਆਂ, ਦੁੱਧ ਦਾ ਕੰਮ ਸੀ ਉਹਨਾਂ ਦਾ।
ਠੀਕ ਹੈ ਬਈ, ਉਹਨਾਂ ਤੋਂ ਆਈ ਹੈ। ਠੀਕ ਹੈ, ਦੁੱਧ ਦਾ ਕੰਮ ਸੀ।
ਹਾਂਜੀ।
ਅੱਛਾ ਵੱਡੇ ਵੀਰੇ, ਕੀ ਰੇਟ ਰਹੂਗਾ ਉਹਦਾ?
ਇਹਦਾ ਵੀ ਤੇਈ ਹਜ਼ਾਰ ਰੁਪਈਆ।
ਤੇਈ ਹਜ਼ਾਰ ਰੇਟ ਵੀ ਠੀਕ ਆ ਯਾਰ ਬਈ ਤੇਰਾ। ਕੱਢੀ ਬਾਹਰ ਨੂੰ ਵੀਰੇ ਯਾਰ, ਨਹੀਂ ਲੋਕ ਪੈਂਤੀ ਪੈਂਤੀ ਹਜ਼ਾਰ ਕੱਟ ਵੇਖ ਕੇ ਮੰਗ ਲੈਂਦੇ ਭਰਾਵਾ।
ਹਾਂਜੀ ਹਾਂਜੀ। ਖੋਲ ਦੇ। ਹਾਂਜੀ
ਆਹ ਤਾਂ ਹੋਈ ਨਾ ਗੱਲ ਬਈ, ਹੁਣ ਆ ਵੇਖਦੀ ਵੇਖਿਓ ਤੁਸੀਂ ਪਟਕ ਪਟਕ ਕਈ ਰੁੱਸਣਗੇ ਇਹਦੇ ਪਿੱਛੇ। ਆ ਲੈ ਬਈ ਤੋਰ ਦੇ ਬਈ। ਹੂੰ, ਨਹੀਂ ਠੀਕ ਆ ਯਾਰ, ਠੀਕ ਤਾਂ ਹੈ ਨਾ ਯਾਰ। ਦੀਪ ਸਿੰਘ ਦੋ ਬੋਰੀਆਂ ਫੀਡ ਦੀਆਂ ਖਾਣੀਆਂ ਇਹਨੇ ਹਨਾ, ਤੇ ਇਹਨੇ ਪਚਵੰਜਾ ਉਹ ਵੀ ਖੁੱਲ ਗਈ, ਉਹ ਕਹਿੰਦੀ ਮੈਂ ਵੀ ਜਾਣਾ, ਤੂੰ ਇਕੱਲੀ ਨੂੰ ਕਾਹਤੋਂ ਵੇਚਦਾ, ਮੈਂ ਵੀ ਵਿਕਣਾ।
ਹਾਂਜੀ।
ਇਹ ਜੋੜਾ ਹੀ ਜਾਊਗਾ ਤੇਰਾ, ਉੱਡ ਉੱਡ ਕੇ ਖੁੱਲਦੀਆਂ ਪਈਆਂ। ਥਣ ਵਿਖਾ ਦੀ ਬੋਰੀ ਦੇ, ਬੂਰੀ ਦੇ ਮਾੜਾ ਮੂੰਹ ਵਿਖਾਈ ਬੂਰੀ ਦਾ ਕਰਾਂ ਦੀ। ਆਏ ਹਾਏ, ਆਹ ਕੱਟ ਆ ਨਾ ਜਿਹੜਾ ਮਿੱਤਰੋ, ਇਹ ਟਾਵਾਂ ਟੱਲਾ ਜਾਂ ਮਸੂਲ ਤੇ ਨਿਸ਼ਾਨ, ਚਾਰੇ ਪੈਰਾਂ ਤੇ ਨਿਸ਼ਾਨ, ਠੀਕ ਆ, ਮੂੰਹ ਮੱਥਾ ਨਿਸ਼ਾਨੀਆਂ ਸਾਰੀਆਂ। ਹੁਣ ਅੰਗ ਵੇਖੋ ਕੱਟੀ ਦੇ ਯਾਰ, ਛੋਟੀ ਬੇਸ਼ੱਕ ਆ ਥੋੜੀ ਜੀ, ਪਰ ਛੋਟੀ ਤੋਂ ਵੱਡੀ ਹੋ ਜੂਗੀ, ਪਰ ਅੰਗ ਨਹੀਂ ਮਿਲਦੇ ਤੁਹਾਨੂੰ, ਇਹ ਕੁਆਲਿਟੀ ਨਹੀਂ ਮਿਲਣੀ। ਚਮੜੀ ਵੇਖੋ ਕਿੰਨੀ ਬਰੀਕ ਆ ਹਨਾ। ਆਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ ਬਾਈ, ਕੱਟੀ ਖਰੀਦਣ ਲੱਗਿਆ ਦੋ ਹਜ਼ਾਰ ਰੁਪਈਆ ਨਾ ਵੇਖਿਆ ਕਰੋ, ਕੱਟੀ ਦੇ ਅੰਗ ਵੇਖਿਆ ਕਰੋ ਵੀ ਕੱਟੀ ਕਰਦੀ ਕੀ ਆ। ਤੇਈ ਹਜ਼ਾਰ ਦੇ ਵਿੱਚ ਮਿਲ ਜੂਗੀ, ਛੋਟ ਹੋ ਜੂਗੀ ਇਹਦੇ ਵਿੱਚ। ਵੀਰੇ ਵੱਡੀ ਕੱਟੀ ਕਿੰਨੇ ਚਿਰ ਦੀ ਆ?
ਇਹ ਵੱਡੀ ਸੀ ਕੱਟੀ ਪੰਦਰਾਂ ਕੁ ਮਹੀਨੇ ਦੀ ਬਾਈ।
ਪੰਦਰਾਂ ਮਹੀਨਿਆਂ ਦੀ ਆ ਹੈਂ?
ਹਾਂਜੀ
ਠੀਕ ਆ ਵੀਰੇ, ਥਣ ਥੁਣ ਇਹਨੂੰ ਵੀ ਬਹੁਤ ਚੰਗੇ ਆ ਹਨਾ।
ਹਾਂਜੀ, ਚਾਰ ਹੀ ਥਾਂ ਸਨ।
ਹੂੰ, ਅੰਗ ਉਂਗ ਵੀ ਬਹੁਤ ਚੰਗੇ ਲੱਗੇ।
ਹਾਂਜੀ।
ਹੂੰ, ਵੱਡੀ ਆ ਕੱਟੀ ਪੂਰੀ। ਲਿਆਈ ਵੀਰੇ ਕੱਢੀ ਬਾਹਰ ਨੂੰ ਇਹਨੂੰ ਖੋਲ ਕੇ। ਹੂੰ, ਵੇਖੀ ਤੁਹਾਨੂੰ ਮਿੱਤਰੋ ਮੈਂ ਇਹਦਾ ਵੀ ਕਰਾ ਦਿਖਾ ਹੀ ਦੇਵਾਂ। ਇਹ ਚੌਥਾ ਪੰਜਵਾਂ ਥਣ ਤਾਂ ਨਹੀਂ ਹੈਗਾ ਦੀਪ ਚੱਕੇ ਨਾਲ?
ਨਹੀਂ।
ਨਹੀਂ ਬਈ, ਦਾਗ ਵੀ ਹੈ ਨਹੀਂ ਕਹਿੰਦਾ। ਹਾਂ, ਆ ਲੈ ਬਾਈ, ਆ ਕੱਟੀ ਦਾ ਫੇਸ ਕੁਆਲਿਟੀ ਵੇਖੋ ਕਿੱਡੀ ਚੰਗੀ। ਹੁਣ ਪੁੜਾ ਵੇਖੋ ਇਹਦਾ, ਆ ਪੇਟ, ਵਜੂਦ, ਪੁੜਾ, ਸਾਰੀਆਂ ਗੱਲਾਂ ਕੱਟੀ ਦੇ ਵਿੱਚ ਨਾ ਓਕੇ ਆ। ਬਸ ਛੇ ਕੁ ਮਹੀਨਿਆਂ ਦੀ ਇੱਕ ਕੱਟੀ ਨੇ ਕਹਿਣਾ ਵੀ ਮੈਂ ਹੈਗੀ ਆ ਬਾਈ। ਹੂੰ, ਠੀਕ ਆ ਬਾਈ। ਇਹਦਾ ਰੇਟ ਵੀਰੇ ਕੀ ਰਹੂਗਾ ਬਾਈ?
ਇਹਦਾ ਜੀ ਉਨੱਤੀ ਹਜ਼ਾਰ ਰੁਪਿਆ।
ਉਨੱਤੀ ਹਜ਼ਾਰ ਰੁਪਿਆ, ਹਜ਼ਾਰ ਰੁਪਿਆ ਘੱਟ ਤੀਹ ਚੋਂ।
ਹਾਂਜੀ ਹਾਂਜੀ।
ਠੀਕ ਆ ਬਾਈ, ਇਹ ਉਨੱਤੀ ਦੀ ਤੇ ਇਹ ਤੇਈ ਦੀ, ਜੋੜਾ ਬਣ ਗਿਆ ਵੀਰੇ ਬਵੰਜਾ ਹਜ਼ਾਰ ਦਾ, ਹਨਾ?
ਹਾਂਜੀ।
ਤੇ ਜੇ ਕੋਈ ਕਵੇ ਵੀ ਯਾਰ ਦੋਵੇਂ ਜੋੜਾ ਲੈਣਾ ਤੇ ਸੌ ਕਿਲੋਮੀਟਰ ਭੇਜ ਦੇ, ਪਹੁੰਚ ਫਰੀ ਦੇ ਦੇਗਾ?
ਦੇ ਦਾਂਗੇ।
ਲੈ ਵੀ ਠੀਕ ਆ ਬਈ, ਆਹ ਤਾਂ ਹੋਈ ਨਾ ਗੱਲ। ਆ ਵੀ ਤੈਨੂੰ ਜਿਉਂਦਿਆਂ ਸਾਹਿਬ ਸੱਜਣਾ ਵੀ ਤੈਨੂੰ ਆ ਵਧਾਈਆਂ ਇਸ ਗੱਲ ਦੀਆਂ ਵੀ ਤੂੰ ਰੇਟ ਕੀਤੇ ਆ ਜਾਇਜ਼ ਤੇ ਕੱਟੀਆਂ ਜੜੀਆਂ ਤੇਰੀਆਂ ਵੇਖ। ਹੁਣ ਹੋਰ ਲੱਭਣ ਦੀ ਤਿਆਰੀ ਕਰ ਲੈ ਬਸ, ਇਹ ਤਾਂ ਗਈਆਂ ਸਮਝ ਲੈ ਵੀ ਮੁੰਡੇ ਨੇ ਕੀਤਾ ਕੱਟੀਆਂ ਝੋਟੀਆਂ ਦਾ ਕੰਮ। ਖੁੱਲ੍ਹ ਕੇ ਸਪੋਰਟ ਕਰਿਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਲੱਤਾਂ ਖਿੱਚਣ ਨਾਲ ਅੱਗੇ ਤੁਸੀਂ ਨਹੀਂ ਵਧਣਾ, ਅੱਗੇ ਬਗਾਨੇ ਨੇ ਵੱਧ ਜਾਣਾ, ਤੁਸੀਂ ਉੱਥੇ ਰਹਿ ਜਾਣਾ। ਤੇ ਇੱਕ ਉਹ ਭਰਾਵਾਂ ਨੂੰ ਬੇਨਤੀ ਆ ਵੀ ਜਿਹੜੇ ਰਜਾਈਆਂ 'ਚ ਬੈਠੇ, ਜਾਂ ਹੁਣ ਤਾਂ ਰਜਾਈਆਂ ਦਾ ਟਾਈਮ ਗਿਆ ਚਲਾ, ਲੈ ਕੇ ਚਾਦਰ ਜੀ ਤੇ ਪਾ ਕੇ ਮੂੰਹ ਦੇ ਉੱਤੇ ਕਮੈਂਟ ਕਰਨ ਲੱਗ ਪੈਂਦੇ ਆ। ਬਈ ਕਮੈਂਟ ਦਾ ਮੁੱਲ ਕਮੈਂਟ 'ਚ ਨਹੀਂ ਰਹਿੰਦਾ ਹੁੰਦਾ, ਕਮੈਂਟ ਦਾ ਮੁੱਲ ਪੈਂਦਾ ਹੁੰਦਾ ਜਦੋਂ ਤੁਸੀਂ ਗਰਾਊਂਡ ਜ਼ੀਰੋ ਤੇ ਆਓ। ਅੱਜ ਬਈ ਦੋ ਕੱਟੀਆਂ ਬਵੰਜਾ ਹਜ਼ਾਰ ਦੇ ਵਿੱਚ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ। ਵੀਰ ਦਾ ਧੰਨਵਾਦ। ਨੰਬਰ ਦੇ ਦੇ ਵੀਰੇ।
ਹਾਂ, ਨੰਬਰ ਬਾਹਠ ਅੱਠ ਸੌ ਇੱਕ ਛਿਆਸੀ ਨੌ ਛਿਆਨਵੇਂ, ਬਾਹਠ ਅੱਠ ਸੌ ਇੱਕ ਛਿਆਸੀ ਨੌ ਛਿਆਨਵੇਂ।
ਇੱਕ ਵਾਰੀ ਹੋਰ ਬੋਲ ਦੇ ਵੀਰੇ। ਠੀਕ ਹੈ ਵੀਰੇ, ਧੰਨਵਾਦ।
ਧੰਨਵਾਦ।